World Asia T V, your time, your news.
ਇਹ ਮੇਰਾ ਜਿਹੜਾ ਮਿਸ਼ਨ ਆ, ਇਹ ਇੱਕ ਸੇਵਾ ਨੂੰ ਲੈ ਕੇ ਸੀਗਾ ਤੇ ਜਿਸ ਦੀ ਅਸੀਂ ਅੱਜ ਕੈਂਪ ਲਾ ਕੇ ਪੰਜ ਸੌ ਦੇ ਕਰੀਬ ਜਿਹੜੇ ਹੈਗੀ ਸੰਗਤ ਆ, ਇਸ ਦਾ ਲਾਭ ਲੈ ਚੁੱਕੀ ਆ। ਅਸੀਂ ਇਹਦੇ 'ਚ ਇੱਕ ਮੈਡੀਕਲ ਕੈਂਪ ਲਾਇਆ, ਨਾਲ ਅੱਖਾਂ ਦਾ ਕੈਂਪ ਲਾਇਆ ਆ, ਜਿਹਦੇ 'ਚ ਕਿ ਆਪਰੇਸ਼ਨ ਵੀ ਕੀਤੇ ਜਾਣਗੇ ਤੇ ਨਾਲ ਦੀ ਨਾਲ ਸੰਗਤਾਂ ਨੂੰ ਐਨਕਾਂ ਵੀ ਦਿੱਤੀਆਂ ਜਾਣਗੀਆਂ।
ਗੁਰਬਾਣੀ ਦੇ ਪਾਵਨ ਬਚਨ ਅਨੁਸਾਰ ਗੁਰੂ ਨੂੰ ਨਤਮਸਤਕ ਹੋ ਕੇ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ, ਇਸ ਪਰਿਵਾਰ ਨੇ ਹਮੇਸ਼ਾ ਗਰੀਬ ਦੀ ਬਾਂਹ ਫੜੀ ਹੈ।
ਜੇ ਅਸੀਂ ਅੱਖਾਂ ਦੀ ਸੰਭਾਲ ਕਰ ਲਈਏ ਤਾਂ ਅਸੀਂ ਆਪਣੇ ਕਿਸੇ ਉੱਪਰ ਡਿਪੈਂਡੈਂਟ ਨਹੀਂ ਹੋ ਸਕਦੇ।
ਅੱਜ ਅਸੀਂ ਆਪਣੇ ਦਾਦਾ ਜੀ ਸੰਤ ਉਜਾਗਰ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਜਿਹੜਾ ਅੱਜ ਸੇਵਾ ਦਾ ਮਿਸ਼ਨ ਲੈ ਕੇ ਚੱਲੇ ਆ, ਅੱਖਾਂ ਦਾ ਫ੍ਰੀ ਕੈਂਪ ਤੇ ਨਾਲ medical camp.
Ward number ਉਨਤਾਲੀ Councillor Mandeep Kaur Kaler ਵੱਲੋਂ ਸੰਤ ਉਜਾਗਰ ਸਿੰਘ ਕਲੇਰ ਦੀ ਯਾਦ ਵਿੱਚ Sohana Hospital ਦੇ ਸਹਿਯੋਗ ਨਾਲ ਅੱਖਾਂ ਦਾ ਦੂਸਰਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਵਾਰਡ ਦੇ ਲੋਕਾਂ ਨੇ ਆਪਣੀਆਂ ਅੱਖਾਂ ਚੈੱਕ ਕਰਾਈਆਂ ਅਤੇ ਜ਼ਰੂਰਤਮੰਦ ਲੋਕਾਂ ਨੂੰ ਐਨਕਾਂ ਵੀ ਦਿੱਤੀਆਂ ਗਈਆਂ। ਵੇਖੋ World Asiatv ਤੋਂ ਰਿਪੋਰਟਰ ਗੁਰਮੀਤ ਸਿੰਘ ਦੀ ਖਾਸ ਰਿਪੋਰਟ।
ਤੁਹਾਡੀ ਸਾਰਿਆਂ ਦੀ ਤੰਦਰੁਸਤੀ ਦੀ ਅਸੀਂ ਸਾਰੇ ਕਾਮਨਾ ਕਰਦੇ ਹਾਂ। ਤੁਸੀਂ ਤੰਦਰੁਸਤ ਰਹੋ, ਵਾਹਿਗੁਰੂ ਤੁਹਾਨੂੰ ਚੰਗੀ ਸਿਹਤ ਯਾਬੀ ਬਖਸ਼ਿਸ਼ ਕਰੇ। ਡਾਕਟਰ ਸਾਹਿਬਾਨਾਂ ਦਾ ਬਹੁਤ ਬਹੁਤ ਸ਼ੁਕਰੀਆ, Councillor ਭੈਣ ਦਾ ਬਹੁਤ ਸ਼ੁਕਰੀਆ।
ਮੈਂ ਮਨਦੀਪ ਕੌਰ ਕਲੇਰ, ਵਾਰਡ ਨੰਬਰ ਉਨਤਾਲੀ, ਤੇ ਅਸੀਂ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਦਾਦਾ ਜੀ ਸੰਤ ਉਜਾਗਰ ਸਿੰਘ ਜੀ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਅੱਜ ਅਸੀਂ ਇਹ ਅੱਖਾਂ ਦਾ ਕੈਂਪ ਲਗਾਇਆ ਹੈ ਤੇ ਨਾਲ ਦੀ ਨਾਲ ਹੀ ਅਸੀਂ ਅੱਜ ਆਪਣੇ ਦਫ਼ਤਰ ਦੀ ਓਪਨਿੰਗ ਕੀਤੀ ਹੈ। ਤੇ ਇਸ ਕੈਂਪ ਦੇ ਵਿੱਚ ਇਹ ਮੇਰਾ ਜਿਹੜਾ ਮਿਸ਼ਨ ਆ, ਇਹ ਇੱਕ ਸੇਵਾ ਨੂੰ ਲੈ ਕੇ ਸੀਗਾ ਤੇ ਜਿਸ ਦੀ ਅਸੀਂ ਅੱਜ ਕੈਂਪ ਲਾ ਕੇ ਪੰਜ ਸੌ ਦੇ ਕਰੀਬ ਜਿਹੜੇ ਹੈਗੀ ਸੰਗਤ ਆ, ਇਸ ਦਾ ਲਾਭ ਲੈ ਚੁੱਕੀ ਆ। ਅਸੀਂ ਇਹਦੇ 'ਚ ਇੱਕ ਮੈਡੀਕਲ ਕੈਂਪ ਲਾਇਆ, ਨਾਲ ਅੱਖਾਂ ਦਾ ਕੈਂਪ ਲਾਇਆ ਆ, ਜਿਹਦੇ 'ਚ ਕਿ ਆਪਰੇਸ਼ਨ ਵੀ ਕੀਤੇ ਜਾਣਗੇ ਤੇ ਨਾਲ ਦੀ ਨਾਲ ਸੰਗਤਾਂ ਨੂੰ ਐਨਕਾਂ ਵੀ ਦਿੱਤੀਆਂ ਜਾਣਗੀਆਂ। ਸੋ ਮੈਂ ਸੰਗਤਾਂ ਦੇ ਨਾਲ ਜਿਸ ਵਾਅਦੇ ਨੂੰ ਲੈ ਕੇ ਇਸ
ਤੇ ਕੀ ਮੈਸੇਜ ਦੇਣਾ ਚਾਹੋਗੇ?
ਇਸ ਵੋਟਾਂ ਦੇ ਵਿੱਚ ਆਈ ਸੀਗੀ ਤੇ ਮੈਂ ਵਾਅਦਾ ਕਰਦੀ ਹਾਂ ਕਿ ਮੈਂ ਉਹ ਹਰ ਤਰ੍ਹਾਂ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੀ ਤੇ ਅੱਗੇ ਤੋਂ ਹਰ ਲੋੜਵੰਦ ਦੀ ਮਦਦ ਕਰਾਂਗੀ। ਤੇ ਹੋ ਸਕਦਾ ਕਿ ਇਹ ਕੈਂਪ ਅਸੀਂ ਮਹੀਨਾਵਾਰੀ ਕਰ ਦਿੱਤਾ ਜਾਊਗਾ ਤੇ ਇੱਥੇ ਹਰ ਤਰ੍ਹਾਂ ਦੇ ਕੈਂਪ ਲਗਾਏ ਜਾਇਆ ਕਰਨਗੇ।
ਤੇ ਤੇ ਇਹ ਦਫ਼ਤਰ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਅ, ਲੱਗਿਆ?
ਪਹਿਲੇ ਤਾਂ ਦੇਖੋ, ਸੰਗਤਾਂ ਦੀ ਸੇਵਾ 'ਚ ਮੈਂ ਹਰ ਟਾਈਮ ਹੀ ਹਾਜ਼ਰ ਰਹਿੰਦੀ ਹਾਂ, ਕਿਉਂਕਿ ਪਹਿਲਾਂ ਸੰਗਤਾਂ ਘਰ ਆਉਂਦੀਆਂ ਸੀਗੀਆਂ, ਮੈਂ ਕਦੇ ਕੋਈ ਟਾਈਮ ਨਹੀਂ ਦੇਖਿਆ, ਕੋਈ ਸੱਤ ਵਜੇ, ਕੋਈ ਰਾਤ ਦਸ ਵਜੇ, ਜਦੋਂ ਮਰਜ਼ੀ ਸੰਗਤਾਂ ਹਾਜ਼ਰ ਰਹਿੰਦੀਆਂ ਨੇ। ਤੇ ਦਫ਼ਤਰ ਦੇ ਵਿੱਚ ਹੁਣ ਆਪਾਂ ਸਵੇਰੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਦਾ ਜਿਹੜਾ ਪੱਕਾ ਟਾਈਮ ਰੱਖਿਆ ਜਾਊਗਾ। ਬਾਕੀ ਜੇ ਕੋਈ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਮੈਡਮ ਅਵੇਲੇਬਲ ਰਹਿਣਗੇ ਤੇ ਜੇ ਕਿਸੇ ਨੂੰ ਕੋਈ ਐਮਰਜੈਂਸੀ ਜ਼ਰੂਰਤ ਹੋਊਗੀ ਤੇ ਮੈਂ ਉਸੇ ਵੇਲੇ ਹਾਜ਼ਰ ਹੋਵਾਂਗੀ।
ਅੱਜ ਬਹੁਤ ਮਹਾਨ ਸ਼ਹੀਦੀ ਦਿਹਾੜਾ ਵੀ ਹੈ, ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ, ਉਹਨਾਂ ਦੀ ਸ਼ਹਾਦਤ ਹੋਈ ਸੀ, ਤਾਂ ਕੀ ਕਹਿਣਾ ਚਾਹੋਗੇ ਉਹਨਾਂ ਪਰ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਉਹ ਇੱਕ ਬਹੁਤ ਹੀ ਮਹਾਨ ਯੋਧੇ ਸੀਗੇ, ਜਿਨ੍ਹਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਤੇ ਸਾਨੂੰ ਉਹਨਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਤੇ ਸਾਨੂੰ ਹਮੇਸ਼ਾ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ।
ਮੈਂ ਸਭ ਤੋਂ ਪਹਿਲਾਂ ਸਤਿਕਾਰਯੋਗ ਸਾਡੀ ਪਾਰਟੀ ਦੇ Councillor ਭੈਣ ਮਨਦੀਪ ਕੌਰ ਜੀ ਦਾ, ਸਰਦਾਰ ਹਰਵਿੰਦਰ ਸਿੰਘ ਜੀ ਕਲੇਰ ਹੋਰਾਂ ਦਾ ਤੇ ਸਮੁੱਚੇ ਪਰਿਵਾਰ ਦਾ, ਜਿਨ੍ਹਾਂ ਨੇ ਆਪਣੇ ਪੁਰਖਿਆਂ ਦੀ ਯਾਦ, ਦਾਦਾ ਜੀ ਸੰਤ ਉਜਾਗਰ ਸਿੰਘ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਮੈਡੀਕਲ ਕੈਂਪ, ਅੱਖਾਂ ਦਾ ਕੈਂਪ, ਫ੍ਰੀ ਦਵਾਈਆਂ ਤੇ ਇਲਾਕੇ ਦੀ ਸੇਵਾ, ਮੈਂ ਰਿਣੀ ਆ, ਧੰਨਵਾਦ ਕਰਦਾ ਕਲੇਰ ਫੈਮਿਲੀ ਦਾ। ਔਰ ਮੈਂ ਇਸ ਗੱਲੋਂ ਵੀ ਰਿਣੀ ਆ, ਸਰਬ ਰੋਗ ਕਾ ਔਖਦ ਨਾਮ, ਗੁਰਬਾਣੀ ਦੇ ਪਾਵਨ ਬਚਨ ਅਨੁਸਾਰ ਗੁਰੂ ਨੂੰ ਨਤਮਸਤਕ ਹੋ ਕੇ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ, ਇਸ ਪਰਿਵਾਰ ਨੇ ਹਮੇਸ਼ਾ ਗਰੀਬ ਦੀ ਬਾਂਹ ਫੜੀ ਆ। ਉਹ ਕੱਲਾ ਮੈਡੀਕਲ ਕੈਂਪ ਜਾਂ ਦਵਾਈਆਂ ਤੱਕ ਸੀਮਤ ਨਹੀਂ, ਉਹ ਕੋਈ ਗਰੀਬ ਬੱਚੇ ਦੀ ਪੜ੍ਹਾਈ ਦਾ ਮਸਲਾ ਆ ਗਿਆ, ਉਹ ਕੋਈ ਵਿਧਵਾ ਭੈਣ ਦੀ ਬੇਟੀ ਦੀ ਸ਼ਾਦੀ ਆ ਗਈ, ਉਹ ਕਿਸੇ ਬੱਚੇ ਨੂੰ ਕੋਈ ਯੂਨੀਫਾਰਮ, ਬੁੱਕਸ ਲੈ ਕੇ ਦੇਣੀਆਂ, ਕਿਸੇ ਗਰੀਬ ਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ ਤੇ ਭੈਣ ਮਨਦੀਪ ਕੌਰ ਮੂਹਰਲੀ ਕਤਾਰ ਦੇ ਵਿੱਚ ਖੜੀ ਨਜ਼ਰ ਆਉਂਦੀ ਹੈ। ਸੋ ਮੈਂ ਕਾਮਨਾ ਕਰੂੰਗਾ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਇਸੇ ਤਰੀਕੇ ਕਾਂਗਰਸ ਪਾਰਟੀ ਦੀ ਇਹ ਪਰਿਵਾਰ ਸੇਵਾ ਕਰਦਾ ਰਹੇ।
ਆਪਰੇਸ਼ਨ ਵੀ ਕਈ ਕਈ ਕਹਿੰਦੇ ਪੈਸੇ ਨਹੀਂ ਦੇ ਸਕਦੇ ਸੀਗੇ, ਕਹਿੰਦੇ ਮੈਂ।
ਤਾਂ ਕਿਹਾ ਭੈਣ ਜੀ ਤੋਂ ਮੈਂ ਹੀ ਪੁੱਛਿਆ ਤੁਹਾਡੇ ਸਾਹਮਣੇ ਵੀ ਭੈਣੇ ਜਿਹੜਾ ਚਾਰ ਹਜ਼ਾਰ ਵੀ ਨਾ ਦੇ ਸਕਦਾ ਹੋਇਆ, ਦੂਰਬੀਨੀ ਜਿਹੜਾ ਚਿੱਟਾ ਜਾਂ ਕਾਲਾ ਮੋਤੀ ਆ, ਤਾਂ ਭੈਣ ਨੇ ਝੱਟ ਕਹਿ ਦਿੱਤਾ ਕੋਈ ਨਹੀਂ ਵੀਰੇ, ਉਹ ਬਾਬੇ ਦੀ ਕਿਰਪਾ ਅਸੀਂ ਦੇ ਦਿਆਂਗੇ।
ਹਾਂਜੀ, ਕੀ ਮੈਸੇਜ ਦੇਣਾ ਚਾਹੋਗੇ?
ਤਾਂ ਮੈਂ ਕਹੂੰਗਾ ਕਿ ਇਕੱਲੀ ਰਾਜਨੀਤੀ ਨਹੀਂ, ਇਹ ਸੇਵਾ ਦਾ ਪੰਥ ਆ, ਇਹ ਮਾਰਗ ਆ ਸੇਵਾ ਦਾ ਰਾਜਨੀਤੀ। ਸੋ ਸਹੀ ਮਾਇਨਿਆਂ ਦੇ ਵਿੱਚ ਰਾਜਨੀਤਿਕ ਜੇ ਇਹ ਕਹਾਂ ਕਿ ਰਾਜਨੀਤਿਕ ਸੇਵਾ ਦੀ ਵਿਆਖਿਆ, ਤੇ ਉਹ ਸਾਡੀ ਟੀਮ ਬਾਖੂਬੀ ਬਾਬੇ ਦੇ ਆਸ਼ੀਰਵਾਦ ਸਦਕਾ ਨਿਭਾ ਰਹੀ ਹੈ।
ਸਭ ਤੋਂ ਪਹਿਲਾਂ ਮੈਂ ਸਾਰਿਆਂ ਨਾਲ ਫਤਿਹ ਦੀ ਸਾਂਝ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਦਾਦਾ ਜੀ ਸੰਤ ਉਜਾਗਰ ਸਿੰਘ ਜੀ, ਉਹਨਾਂ ਦੀ ਯਾਦ ਵਿੱਚ, ਜਿਨ੍ਹਾਂ ਨੇ ਲੰਬਾ ਸਮਾਂ ਆਪਣੇ ਜੀਵਨ ਦੇ ਵਿੱਚ ਤਕਰੀਬਨ ਤਕਰੀਬਨ ਪੱਚੀ ਤੋਂ ਤੀਹ ਸਾਲ ਭਗਤੀ ਕੀਤੀ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਜਿਹੜਾ ਅੱਜ ਸੇਵਾ ਦਾ ਮਿਸ਼ਨ ਲੈ ਕੇ ਚੱਲੇ ਆ, ਅੱਖਾਂ ਦਾ ਫ੍ਰੀ ਕੈਂਪ ਤੇ ਨਾਲ ਮੈਡੀਕਲ ਕੈਂਪ, ਅਤੇ ਜ਼ਰੂਰਤਮੰਦ A C I T computer centre ਵਾਲੇ ਆ ਸਾਡੇ, ਉਹਨਾਂ ਨੇ ਇਹ ਬਹੁਤ ਸਾਰੇ ਜਿਹੜੇ ਹੈਗੇ ਆ ਕੋਰਸਿਸ ਰੱਖੇ ਆ, ਉਹਨਾਂ ਨੇ ਵੀ ਆਪਦਾ ਨਾਲ ਕੈਂਪ ਲਗਾਇਆ ਹੋਇਆ। ਤੇ ਭਵਿੱਖ ਵਿੱਚ ਵੀ ਇੱਦਾਂ ਦੀਆਂ ਯੋਜਨਾਵਾਂ ਅਸੀਂ ਲੈ ਕੇ ਆਉਂਦੇ ਰਵਾਂਗੇ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਦੋ ਵਾਰ Councillor ਬਣਾ ਕੇ ਸੇਵਾ ਦਾ ਮੌਕਾ ਦਿੱਤਾ ਤੇ ਅੱਜ ਅਸੀਂ ਇਸ ਮਿਸ਼ਨ ਨੂੰ ਲੈ ਕੇ ਅੱਗੇ ਚੱਲੇ ਹਾਂ। ਅਤੇ ਮੈਂ ਕਾਮਨਾ ਕਰਦਾ ਕਿ ਅੱਗੇ ਤੋਂ ਵੀ ਪਰਮਾਤਮਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੂਗਾ, ਅਸੀਂ ਇਸੇ ਤਰੀਕੇ ਨਾਲ ਸੇਵਾ ਦੇ ਕਾਰਜ ਕਰਦੇ ਰਹੀਏ। ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਕੱਲ੍ਹ ਤੋਂ ਇਹ ਆਫਿਸ ਜਿਹੜਾ ਸਾਡੇ ਘਰ ਦੇ ਸਾਹਮਣੇ ਪ੍ਰੀਤ ਨਗਰ ਗਲੀ ਨੰਬਰ ਸਾਢੇ ਅਠੱਤੀ 'ਚ ਖੁੱਲ੍ਹਾ ਆ। ਇਹ ਦਫ਼ਤਰ ਆਪਣੇ ਪਹਿਲਾਂ ਚੱਲਦਾ ਹੁੰਦਾ ਸੀ, ਫਿਰ ਬਾਅਦ 'ਚੋਂ ਉੱਧਰ ਚਿਮਨੀ ਰੋਡ ਵਾਲਾ ਦਫ਼ਤਰ ਚੱਲਣ ਲੱਗ ਗਿਆ ਸੀ। ਹੁਣ ਜਿਹੜਾ ਆ ਇਹ ਆਫਿਸ ਆ, ਇਹ ਰੈਗੂਲਰ ਆਪਰੇਟ ਹੋ ਜਾਊਗਾ। ਸਵੇਰੇ ਮਾਰਨਿੰਗ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਇਹ ਦਫ਼ਤਰ ਖੁੱਲ੍ਹਿਆ ਕਰੂਗਾ। ਔਰ ਜਿਹੜਾ ਉੱਧਰ ਚਿਮਨੀ ਰੋਡ ਵਾਲਾ ਦਫ਼ਤਰ ਆ, ਉਹ ਢੰਡ ਪੈਲਸ ਵਾਲੀ ਰੋਡ ਤੇ, ਉਹ ਰੋਡ ਵਾਲਾ ਆਫਿਸ ਜਿੱਦਾਂ ਪਹਿਲਾਂ ਦੀ ਤਰ੍ਹਾਂ ਮੈਂ ਸ਼ਾਮ ਨੂੰ ਮਿਲਦਾ ਸੀ ਅੱਠ ਵਜੇ, ਉਹ ਡੇਲੀ ਸ਼ਾਮ ਨੂੰ ਅੱਠ ਵਜੇ ਮੈਂ ਉਸ ਆਫਿਸ ਵੀ ਮਿਲਿਆ ਕਰਾਂਗਾ।
ਵਾਰਡ ਦੀ ਸੇਵਾ
ਵਾਰਡ ਦੀ ਸੇਵਾ ਲਈ ਅਸੀਂ ਹਰ ਟਾਈਮ ਸੇਵਾ 'ਚ ਹਾਜ਼ਰ ਹਾਂ।
ਜੋ ਵਾਅਦੇ ਕੀਤੇ
ਜੋ ਵਾਅਦੇ ਕੀਤੇ ਸੀਗੇ, ਉਹ ਵਾਅਦੇ ਆ ਤੇ ਅਸੀਂ ਖਰੇ ਉਤਰਾਂਗੇ। ਇੰਨੀਆਂ ਕਾਮਨਾ ਕਰਦਾ ਹੋਇਆ ਕਿ ਮਦਦ ਜਾਚਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਪਰੇਸ਼ਨ ਜਿਹੜੇ ਕਿਹਾ ਸੀਗਾ ਕਿ ਅਹ, ਨਹੀਂ ਕਰਾ ਸਕਦੇ, ਉਹਨਾਂ ਬਾਰੇ ਤੁਸੀਂ ਕਿਹਾ ਸੀਗਾ ਕਿ ਉਹਨਾਂ ਬਾਰੇ ਕੀ ਕਹਿਣਾ?
ਹਾਂਜੀ, ਮੈਂ ਕਿਹਾ ਸੀ ਕਿ ਜਿਹੜੇ ਲੋੜਵੰਦ ਮਰੀਜ਼ ਨੇ, ਜਿਹੜੇ ਨਹੀਂ ਕਰਵਾ ਸਕਦੇ ਹੈਗੇ, ਉਹਨਾਂ ਦੀ ਹੈਲਪ ਕੀਤੀ ਜਾਊਗੀ, ਉਹਨਾਂ ਦੇ ਆਪਰੇਸ਼ਨ ਕਰਵਾਏ ਜਾਣਗੇ। ਤੇ ਬਾਕੀ ਮੈਂ ਆਪਣੀ ਸਾਰੀ ਟੀਮ ਦਾ, ਸਾਰੇ ਆਏ ਹੋਏ ਆਪਣੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਪ੍ਰੋਗਰਾਮ 'ਚ ਆ ਕੇ ਤੇ ਇਸ ਨੂੰ ਵਧੀਆ ਸਾਡਾ ਸਾਥ ਦਿੱਤਾ, ਤੇ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਅਮੋਲ ਸਿੰਘ।
ਇਹ ਕਿਹੜੇ ਹਸਪੀਟਲ ਵੱਲੋਂ ਕੈਂਪ ਲੱਗਿਆ?
Sir, Sohana hospital, Pakhowal road, Ludhiana.
ਕਿਹੜੀ ਜਗ੍ਹਾ ਤੇ ਲੱਗਿਆ ਜੀ?
ਇਹ ਜੀ ਨਿਊ ਸ਼ਿਮਲਾਪੁਰੀ, ਵਾਰਡ ਨੰਬਰ ਉਨੱਤੀ, Councillor ਮੈਡਮ ਮਨਦੀਪ।
ਸਰ, ਕਿਸ ਕਿਸ ਚੀਜ਼ ਦਾ ਕੈਂਪ ਲੱਗਿਆ ਗਿਆ?
ਸਾਡੇ ਕੰਨੀ ਜੀ Sohana Hospital ਦਾ ਕੈਂਪ ਆ ਜਿਹੜਾ, ਇਹ ਅੱਖਾਂ ਦਾ ਜੀ।
ਅੱਛਾ, ਤੇ ਕੀ ਕੀ ਚੀਜ਼ਾਂ ਪ੍ਰੋਵਾਈਡ ਕਰੀਏ, ਟੈਸਟ ਕਿਹੜੇ ਕਿਹੜੇ ਹੋ?
ਦੇਖੋ, ਇਹਦੇ ਵਿੱਚ ਜਨਰਲ ਚੈੱਕਅਪ ਹੋ ਜਾਏਗਾ ਇਸ ਦਾ, ਠੀਕ ਹੈ ਜੀ। ਜੋ ਵੀ ਇਹਨਾਂ ਨੂੰ ਪ੍ਰੋਬਲਮਸ ਹੋਏਗੀ, ਜੋ ਇੱਥੇ ਕੈਂਪ ਤੇ ਸੋਲਵ ਹੋ ਸਕਦੀ ਹੈ, ਅਸੀਂ ਉਹ ਇੱਥੇ ਕਰ ਸਕਦੇ ਹਾਂ। ਕੋਈ ਇਹੋ ਜਿਹੀ ਪ੍ਰੋਬਲਮ ਹੁੰਦੀ ਹੈ ਜੋ
ਚੈੱਕਅਪ ਤੋਂ ਇਲਾਵਾ ਕੀ ਦਵਾਈਆਂ ਵਗੈਰਾ ਨਾਲ ਫ੍ਰੀ ਦਿੱਤੀ ਜਾਂਦੀਆਂ?
ਹਾਂ, ਅਸੀਂ ਉਹਨਾਂ ਨੂੰ ਲਿਖ ਕੇ ਦੇ ਰਹੇ ਹਾਂ।
ਤੇ
ਤੇ ਜਿਵੇਂ ਕਿ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਤੇ ਬਹੁਤ ਸਾਰੀ ਪ੍ਰੋਬਲਮ ਆਉਂਦੀ ਹੈ ਅੱਖਾਂ ਦੀਆਂ, ਉਹਨਾਂ ਵਾਸਤੇ ਕੀ ਸੁਝਾਅ ਦੇਣਾ ਚਾਹੋਗੇ ਸਰ?
ਦੇਖੋ, ਸੁਝਾਅ ਤਾਂ ਇਹ ਹੈ ਜੀ, ਆਈਜ਼ ਦੇ ਲਈ ਤਾਂ ਵੈਸੇ ਅਸੀਂ ਕਹਿੰਦੇ ਹਾਂ ਕਿ ਤਿੰਨ ਤੋਂ ਛੇ ਮਹੀਨੇ ਦੇ ਵਿੱਚ ਬੰਦੇ ਨੂੰ ਨਾਰਮਲ ਚੈੱਕਅਪ ਸਾਰੀ ਬੋਡੀ ਦਾ ਤਾਂ ਕਰਾਉਣਾ ਹੀ ਚਾਹੀਦਾ, ਅੱਖਾਂ ਦਾ ਤਿੰਨ ਤਿੰਨ ਮਹੀਨੇ ਤੇ ਕਰਵਾ ਲੈਣਾ ਚਾਹੀਦਾ।
ਪਰ ਦੇਖਿਆ ਵੀ ਜਦੋਂ ਕੋਈ ਪ੍ਰੋਬਲਮ ਹੁੰਦੀ ਹੈ, ਆਮ ਇਨਸਾਨ ਉਦੋਂ ਹੀ ਭੱਜਦਾ ਡਾਕਟਰ ਵੱਲ। ਕੀ ਸੁਝਾਅ ਦੋਗੇ?
ਤਾਂ ਜੀ ਦੇਖੋ, ਸਾਡੇ ਲੋਕਾਂ ਦੇ ਵਿੱਚ ਇਹੀ ਚੀਜ਼ ਤਾਂ ਪ੍ਰੋਬਲਮ ਕਹਿ ਲਓ, ਸੋਚ ਕਹਿ ਲਓ, ਵੀ ਅਸੀਂ ਜਦੋਂ ਪ੍ਰੋਬਲਮ ਹੁੰਦੀ ਉਦੋਂ ਭੱਜਦੇ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕਹਿ ਕੇ ਹਟਿਆ ਕਿ ਤਿੰਨ ਤਿੰਨ ਮਹੀਨੇ ਬਾਅਦ ਵੈਸੇ ਵੀ ਜਨਰਲ ਚੈੱਕਅਪ ਸਾਨੂੰ ਕਰਵਾ ਲੈਣਾ ਚਾਹੀਦਾ ਕਿ ਜੇ ਕੋਈ ਮੇਜਰ ਪ੍ਰੋਬਲਮ ਆ, ਉਹ ਬਿਮਾਰੀ ਕੋਈ ਐਸੀ ਆ, ਟਾਈਮ ਤੇ ਉਹਦਾ ਉਹਨੂੰ ਫੜ ਸਕਦੇ ਤੇ ਉਹਦਾ ਇਲਾਜ ਕਰ ਸਕਦੇ।
ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਸੇਜ ਤਾਂ ਇਹ ਹੈ ਕਿ ਅੱਖਾਂ ਬਿਨਾਂ ਕੁਛ ਨਹੀਂ ਹੈ। ਜੇ ਅਸੀਂ ਅੱਖਾਂ ਦੀ ਸੰਭਾਲ ਕਰ ਲਈਏ ਤਾਂ ਅਸੀਂ ਆਪਣੇ ਕਿਸੇ ਉੱਪਰ ਡਿਪੈਂਡੈਂਟ ਨਹੀਂ ਹੋ ਸਕਦੇ। ਫੈਮਿਲੀ ਦੇ ਵਿੱਚ ਜੇ ਸਾਡੀ ਨਿਗਾਹ ਚਲੇਗੀ, ਸਾਡੇ ਸਾਰੇ ਫੈਮਿਲੀ ਦੇ ਬੱਚੇ ਕਮਾਉਣ ਜਾਂਦੇ ਆ, ਉਹ ਹਰ ਟਾਈਮ ਆਪਦੇ ਮਾਤਾ ਪਿਤਾ ਦੇ ਕੋਲੇ ਨਹੀਂ ਰਹਿ ਸਕਦੇ। ਅਗਰ ਸਾਡੇ ਮਾਤਾ ਪਿਤਾ ਦੀ ਅੱਖਾਂ ਸਹੀ ਹੋਣਗੀਆਂ, ਉਹ ਆਪਦਾ ਨਿੱਤ ਰੂਟੀਨ ਦਾ ਵਰਕ ਜੋ ਜ਼ਰੂਰਤ ਦੇ ਹੁੰਦੀ ਆ, ਜਿੱਦਾਂ ਇੱਧਰ ਉੱਧਰ ਜਾਣਾ ਜਾਂ ਕੁਛ ਕਹਿ ਲਓ, ਉਹ ਆਪਣੀ ਅੱਖਾਂ ਦੇ ਨਾਲ ਹੀ ਕਰ ਸਕਦੇ। ਅੱਖਾਂ ਤੋਂ ਬਿਨਾਂ ਕੁਛ ਨਹੀਂ ਹੈਗਾ।